ਤੁਸੀਂ ਦੇਖ ਰਹੇ ਜੇ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਹਲਕਾ ਸ਼੍ਰੀ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਵੱਲੋਂ ਵੱਖ-ਵੱਖ ਪਿੰਡਾਂ ਦੀਆਂ ਨਵੀਆਂ ਸੜਕਾਂ ਬਣਾਉਣ ਦਾ ਨੀਂਹ ਪੱਥਰ ਰੱਖਿਆ ਗਿਆ। ਇਹ ਸੜਕਾਂ ਨੂੰ ਮੇਨ ਰੋਡ ਦੀਆਂ ਸੜਕਾਂ ਦੇ ਨਾਲ ਜੋੜਿਆ ਜਾ ਰਿਹਾ ਹੈ। ਇਹ ਲਗਭਗ ਕਰੋੜਾਂ ਦੀ ਲਾਗਤ ਦੇ ਨਾਲ ਬਣਾਈਆਂ ਜਾ ਰਹੀਆਂ ਹਨ। ਅੱਜ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਮਨਜਿੰਦਰ ਸਿੰਘ ਲਾਲਪੁਰਾ ਐਮਐਲਏ ਹਲਕੇ ਅਧੀਨ ਪੈਂਦੇ ਵੱਖ-ਵੱਖ ਪਿੰਡਾਂ ਦੀਆਂ ਨਵੀਆਂ ਸੜਕਾਂ ਬਣਾਉਣ ਦਾ ਨੀਂਹ ਪੱਥਰ ਰੱਖਣ ਲਈ ਵਿਸ਼ੇਸ਼ ਤੌਰ ਤੇ ਪੁੱਜੇ। ਲਾਲਪੁਰਾ ਨੇ ਦੱਸਿਆ ਕਿ ਵਿਧਾਨ ਸਭਾ ਚੋਣਾਂ ਵੇਲੇ ਪਿੰਡਾਂ ਵਾਲਿਆਂ ਨਾਲ ਇੱਕ ਵਾਅਦਾ ਕੀਤਾ ਗਿਆ ਸੀ, ਜੋ ਹਰ ਪਿੰਡ ਦੀਆਂ ਸੜਕਾਂ ਪਹਿਲ ਦੇ ਆਧਾਰ ਤੇ ਬਣਾ ਕੇ ਦਿੱਤੀਆਂ ਜਾਣਗੀਆਂ। ਲੋਕਾਂ ਨੂੰ ਅਤੇ ਆਉਂਦੇ ਜਾਂਦੇ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜੋ ਹੁਣ ਕੁਝ ਦਿਨਾਂ ਦੇ ਵਿੱਚ ਸੜਕਾਂ ਬਣਾਈਆਂ ਜਾਣਗੀਆਂ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੰਡੀ ਬੋਰਡ ਦੇ ਅਧਿਕਾਰੀਆਂ ਵੱਲੋਂ ਇਸ ਸੜਕ ਦਾ ਐਸਟੀਮੇਟ ਲਾ ਕੇ ਇਹਨੂੰ ਚੌੜਾ ਕਰਨ ਦੇ ਲਈ ਪੰਜਾਬ ਸਰਕਾਰ ਕੋਲੇ ਪ੍ਰਪੋਜ਼ਲ ਭੇਜੀ ਸੀ। ਸਰਕਾਰ ਨੇ ਉਹਦੇ ਪੈਸੇ ਜਿਹੜੇ ਉਹ ਜਾਰੀ ਕੀਤੇ ਨੇ ਤੇ ਇਹ ਜਿਹੜੀ ਸੜਕ ਆ, ਹੁਣ ਅਸੀਂ ਪਹਿਲਾਂ ਇਹ 10 ਫੁੱਟ ਸੀ, ਹੁਣ ਇਹਨੂੰ 12.5 ਫੁੱਟ ਜਿਹੜਾ ਉਹ ਕਰਨ ਲੱਗੇ ਆ ਤੇ ਲਗਭਗ 1 ਕਰੋੜ ਦੀ ਲਾਗਤ ਦੇ ਨਾਲ ਇਹ ਸੜਕ ਨੂੰ ਚੌੜਾ ਕੀਤਾ ਜਾ ਰਿਹਾ।
ਕਿੰਨੇ ਜਿਹੜੇ ਉਦਘਾਟਨ ਕੀਤੇ ਜਾ ਰਹੇ ਟੋਟਲ?
ਤੇ ਅੱਜ ਆਪਾਂ ਚਾਰ ਉਦਘਾਟਨ ਕਰ ਰਹੇ ਹਾਂ ਤੇ ਟੋਟਲ ਆਪਾਂ 24 ਸੜਕਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਣਾ ਰਹੇ ਹਾਂ। ਕੁਝ ਸੜਕਾਂ ਦਾ ਟੈਂਡਰ ਜਿਹੜਾ ਵਾ ਉਹ 28 ਤਰੀਕ ਤੱਕ ਜਿਹੜੇ ਖੁੱਲ੍ਹ ਜਾਣਗੇ ਤੇ ਫਿਰ ਆਪਾਂ ਜਿੱਦਾਂ ਮਾਣਕ ਦੇਕੇ ਵਾਲੀ ਸੜਕ ਸਾਡੀ ਬਹੁਤ ਜ਼ਿਆਦਾ ਖਰਾਬ ਸੀ ਤੇ ਉਹਦਾ ਟੈਂਡਰ ਵੀ 28 ਤਰੀਕ ਨੂੰ ਖੁੱਲ੍ਹ ਜਾਏਗਾ ਤੇ ਉਹਦਾ ਵੀ ਜਿਹੜਾ ਉਦਘਾਟਨ ਕਰਾਂਗੇ।
ਪਿੰਡਾਂ ਦੇ ਵਿਕਾਸ ਰੁਕੇ ਹੋਏ ਨੇ, ਕਿਉਂਕਿ ਸਰਪੰਚ ਕਹਿੰਦੇ ਪੈਸੇ ਨਹੀਂ ਪਏ ਅਜੇ ਤੱਕ, ਤੇ ਕਿਵੇਂ ਵੇਖਦੇ ਜੀ?
ਮੈਨੂੰ ਨਹੀਂ ਲੱਗਦਾ, ਜਿਸ ਵੀ ਕਿਸੇ ਸਰਪੰਚ ਨੂੰ ਲੱਗਦਾ ਵਾ ਕਿ ਉਹਦੇ ਪਿੰਡ ਦਾ ਕੰਮ ਰੁਕਿਆ, ਉਹ ਮੈਨੂੰ ਆ ਕੇ ਮਿਲੇ। ਪੈਸੇ ਦੀ ਕੋਈ ਘਾਟ ਨਹੀਂ ਹੈਗੀ, ਪੈਸੇ ਗੁਰੂ ਦੀ ਕਿਰਪਾ ਨਾਲ ਬਹੁਤ ਆ, ਬੜੇ ਦਿੱਤੇ ਆ ਤੇ ਅੱਗੇ ਵੀ 1.75 ਸਾਲਾਂ ਦੇ ਵਿੱਚ ਝੜੀ ਲਾ ਕੇ ਰੱਖਾਂਗੇ ਪੈਸਿਆਂ ਦੀ। ਤੇ ਜੇ ਤੁਹਾਡੇ ਮਾਧਿਅਮ ਰਾਹੀਂ ਮੈਂ ਜੇ ਕਿਸੇ ਸਰਪੰਚ ਨੂੰ ਲੱਗਦਾ ਤੇ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਦੋਂ ਮਰਜ਼ੀ ਆਓ, ਕੱਲ੍ਹ ਵੀ ਸ਼ੁੱਕਰਵਾਰ ਮੈਂ ਆਪਣੇ ਘਰੇ ਬੈਠਾਂਗਾ, ਮੈਨੂੰ ਦੱਸੋ ਵੀ ਸਾਡੇ ਪਿੰਡ ਦਾ ਪੈਸਿਆਂ ਕਰਕੇ ਕੰਮ ਰੁਕਿਆ, ਪੈਸਿਆਂ ਕਰਕੇ ਕਿਸੇ ਪਿੰਡ ਦਾ ਕੰਮ ਨਹੀਂ ਰੁਕਣ ਦੇਵਾਂਗੇ।
ਕਿੰਨੀਆਂ ਸੜਕਾਂ ਹੋਰ ਬਣਾਉਣ ਜਾ ਰਹੇ ਤੁਸੀਂ? ਪੋਸਟ ਵੀ ਪਾਈ ਹੈ ਜੀ।
ਆਪਾਂ 24 ਸੜਕਾਂ ਆਪਾਂ ਬਣਾਉਣ ਜਾ ਰਹੇ ਹਾਂ ਹੋਰ।
ਪਹਿਲਾਂ ਕਿੰਨੀਆਂ ਬਣਾ
ਅੱਜ ਆਪਾਂ ਚੌਂ ਦਾ ਉਦਘਾਟਨ ਜਿਹੜਾ ਕਰ ਰਹੇ ਹਾਂ, ਪਹਿਲਾਂ ਵੀ ਆਪਾਂ 60 ਸੜਕਾਂ ਜਿਹੜੀਆਂ ਉਹ ਹੁਣ ਤੱਕ ਬਣਾ ਚੁੱਕੇ ਹਾਂ ਤੇ ਮੈਨੂੰ ਲੱਗਦਾ ਕਿ ਅਗਲੇ 1.75 ਸਾਲਾਂ 'ਚ ਆਪਾਂ ਅਗਲੀ ਚੋਣ ਵੇਲੇ ਇਹ ਪੁੱਛਾਂਗੇ ਵੀ ਜੇ ਕੋਈ ਸੜਕ ਟੁੱਟੀ ਹੈ ਤਾਂ ਉਹਦੀ ਪੋਸਟ ਕਰੋ, ਤੇ ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦੀ ਸੜਕ ਹੋਊਗੀ।
ਸਰ, ਕਿੰਨੀ ਕੁ ਕੀਮਤ ਦੀਆਂ ਸੜਕਾਂ ਅਜੇ ਤੱਕ ਬਣ ਚੁੱਕੀਆਂ?
ਇਹ ਅੰਦਾਜ਼ਾ ਲਾਉਣਾ ਤੇ ਕਲੀਅਰ ਨਹੀਂ ਆ, ਕਰੋੜਾਂ ਨਾਲ ਬਣ ਚੁੱਕੀਆਂ ਵਾ, ਕਿਉਂਕਿ ਹੁਣ ਵੱਡੀਆਂ ਸੜਕਾਂ ਜਿਹੜੀਆਂ ਵਾ ਉਹ 12-12, 18-18 ਕਰੋੜ ਦੀਆਂ ਬਣੀਆਂ ਵਾ ਤੇ ਇਹਦੇ ਅਰਬਾਂ ਤੋਂ ਵੀ ਕੰਮ ਟੱਪ ਗਿਆ ਹੋਣਾ ਤੇ
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਕਿੰਨੇ ਕਰੋੜ ਦੀ ਲਾਗਤ ਨਾਲ ਸੜਕ ਕਦੋਂ ਬਣ ਰਹੀ ਜਿਹੜਾ ਅੱਜ ਕਰ ਰਹੇ ਹੋ?
1 ਕਰੋੜ ਤੇ 46 ਲੱਖ ਦੀ ਲਾਗਤ ਨਾਲ ਇਹ ਜਿਹੜੀ ਸੜਕ ਆ ਇਹ ਆਪਾਂ ਇਹਨੂੰ ਚੌੜੀ ਕਰ ਰਹੇ ਹਾਂ। ਇਹ ਮੈਂ ਜਦੋਂ ਦੀਨੇਵਾਲ ਜਾਂਦਾ ਸੀ ਤੇ ਇਹਨਾਂ ਦਾ ਇੱਕੋ ਗੱਲ ਹੁੰਦੀ ਸੀ ਵੀ ਹੋਰ ਨਹੀਂ ਕੋਈ ਕੰਮ ਆਉਂਦੇ, ਸਾਡੀ ਸੜਕ ਬਣਾ ਦਿਓ, ਸੜਕ ਬੜੀ ਟੁੱਟੀ ਆ। ਤੇ ਅੱਜ ਆਪਾਂ ਬਣਾਤੀ, ਹੁਣ ਵੇਖਦੇ ਗਾਂਹ ਕੋਈ ਕੰਮ ਆਉਂਦੇ ਆ ਕਿ ਨਹੀਂ ਆਉਂਦੇ।
ਟੀਮ ਵਰਕ ਕਿਹੋ ਜਿਹਾ ਚੱਲ ਰਿਹਾ ਜੀ?
ਟੀਮ ਵਰਕ ਬਹੁਤ ਵਧੀਆ, ਮੇਰੀ ਵੈਸੇ ਵੀ ਟੀਮ ਬੜੀ ਚੰਗੀ ਆ ਤੇ ਪਿੰਡਾਂ ਦੇ ਲੋਕ ਬੜੇ ਚੰਗੇ ਆ, ਜਿਹੜੇ ਪੰਚ ਸਰਪੰਚ ਬਣੇ ਆ ਉਹ ਬੜੇ ਚੰਗੇ ਆ। ਖਡੂਰ ਸਾਹਿਬ ਹਲਕਾ ਹੀ ਬੜਾ ਚੰਗਾ ਵਾ, ਜਿਹਨੇ ਮੈਨੂੰ ਐਮਐਲਏ ਬਣਾ ਕੇ ਤੇ ਇਹ ਸੇਵਾ ਦਾ ਮੌਕਾ ਦਿੱਤਾ।
27 ਆ ਰਹੀ ਹੈ, ਕਿਵੇਂ ਦੇ ਨਤੀਜੇ ਵੇਖਦੇ ਹੋ ਕੰਮਾਂ ਦੇ ਆਧਾਰ ਤੇ?
ਨਤੀਜੇ ਅੱਗੇ 16,500 ਦੀ ਲੀਡ ਨਾਲ।